ਦੀ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ। ਮੈਂ ਤੁਹਾਡਾ ਬਚਪਨ ਤੋਂ ਹੀ ਬਹੁਤ ਵੱਡਾ ਫੈਨ ਹੈਗਾ ਤੇ ਅੱਜ ਆਪ ਜੀ ਦੇ ਉਪਰਾਲੇ ਸਦਕਾ ਅਸੀਂ ਆਪਣੇ ਘਰਾਂ ਦੇ ਜਿਹੜੇ ਚੁੱਲ੍ਹਿਆਂ ਦੀ ਅੱਗ ਨੂੰ ਹੋਰ ਉੱਚਾ ਕਰਨ ਜਾ ਰਹੇ ਹਾਂ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹਾਂਗਾ ਕਿ ਮੈਂ ਆਇਲਸ ਵੀ ਕੀਤੀ ਹੋਈ ਸੀਗੀ। ਘਰ ਦੇ ਦੁਖੀ ਸੀ ਪਹਿਲਾਂ ਵਾਲੀਆਂ ਸਰਕਾਰਾਂ ਤੋਂ, ਬਈ ਜਦੋਂ ਰੁਜ਼ਗਾਰ ਕੱਢਦੇ ਸੀ ਤੀਜੇ ਚੌਥੇ ਸਾਲ ਨੌਕਰੀਆਂ ਕੱਢਤੀਆਂ, ਕੁਛ ਪੂਰੀਆਂ ਹੁੰਦੀਆਂ ਸੀ, ਕੁਛ ਨਹੀਂ ਵੀ ਪੂਰੀਆਂ ਹੁੰਦੀਆਂ ਸੀਗੀਆਂ। ਪਰ ਜਦੋਂ ਤੋਂ ਆਪ ਜੀ ਦੀ ਸਰਕਾਰ ਬਣੀ ਆ, ਨਿਰੰਤਰ ਇਹ ਵਾਲਾ ਜਿਹੜਾ ਸਿਲਸਿਲਾ ਜਾਰੀ ਹੈ ਜੀ। ਸਟਾਰਟਿੰਗ ਵਾਲੇ ਦਿਨ ਤੋਂ ਹੀ ਨੌਕਰੀਆਂ ਦਾ ਜਿਹੜਾ ਸਿਲਸਿਲਾ ਜਾਰੀ ਆ ਤੇ ਅੱਜ ਅਸੀਂ ਆਪਣੇ ਮੁਕਾਮ ਤੇ। ਆਇਲਸ ਕਲੀਅਰ ਹੋ ਗਈ ਸੀ, ਡੈਡੀ ਕਹਿੰਦੇ ਚੱਲ ਇੱਕ ਚਾਂਸ ਤੂੰ ਆਪ ਦੀ ਸਰਕਾਰ ਨੂੰ ਵੀ ਦੇ ਹੀ ਦੇ, ਤੇ ਅੱਜ ਮੈਂ ਫਾਈਨਲੀ ਘਰ ਦੇ ਕਹਿੰਦੇ ਚੱਲ ਹੁਣ ਇਹ ਆਪਾਂ ਉਮੀਦ ਰੱਖ ਸਕਦੇ ਹਾਂ ਕਿ ਹੁਣ ਆਪਾਂ ਨੂੰ ਵੀ ਇੱਕ ਰੁਜ਼ਗਾਰ ਦਾ ਮੌਕਾ ਮਿਲ ਸਕਦਾ। ਤੇ ਇਹ ਇੱਕ ਹੁੰਦਾ ਤਾਂ ਮਿਹਨਤ ਦਾ ਉਹੀ ਫਲ ਹੀ ਹੈ ਜੀ। ਅੱਜ ਮੈਂ ਘਰ ਬੈਠੇ ਕੈਂਡੀਡੇਟਸ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਬੱਚੇ ਅੱਜ ਟੀਵੀ ਤੇ ਵੀ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜਦੋਂ ਤੱਕ ਆਮ ਆਦਮੀ ਦੀ ਸਰਕਾਰ ਆ, ਤੁਸੀਂ ਆਪਣੀ ਮਿਹਨਤ ਦੀ ਜੰਗ ਜਾਰੀ ਰੱਖਿਓ, ਤੁਹਾਨੂੰ ਵੀ ਤੁਹਾਡੀ ਮਿਹਨਤ ਦਾ ਫਲ ਕਦੇ ਨਾ ਕਦੇ ਜ਼ਰੂਰ ਮਿਲੂਗਾ। ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ। ਮੁਕਤਸਰ ਏਰੀਆ 2010 ਦੇ ਵਿੱਚ ਵੀ ਤੁਸੀਂ ਉੱਥੇ ਮੁਕਤਸਰ ਦੁਸ਼ਹਿਰੇ ਤੇ ਆਏ ਸੀ, ਉਦੋਂ ਵੀ ਮੇਰੀ ਬਹੁਤ ਮਤਲਬ ਕੋਸ਼ਿਸ਼ ਸੀਗੀ ਕਿ ਤੁਹਾਨੂੰ ਮਿਲਾਂ, ਪਰ ਉਦੋਂ ਮਿਲ ਨਹੀਂ ਪਾਇਆ ਜੀ।
ਹਾਂਜੀ, ਨਹੀਂ
ਮੈਂ ਛੋਟੇ ਹੁੰਦੇ ਤੇ ਤੁਹਾਨੂੰ ਬਹੁਤ ਮਤਲਬ ਮਿਸ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਅੱਜ ਵੀ ਮਿਲਾਂ ਤੁਹਾਨੂੰ ਜੀ।
ਚਲੋ ਅੱਜ ਹੋਰ ਪੂਰੀ ਹੋ ਗਈ,
ਹਾਂਜੀ, ਦੋ ਸੁਪਨੇ ਪੂਰੇ ਹੋਏ ਆ, ਪਹਿਲਾ ਤਾਂ ਨੌਕਰੀ ਦਾ ਜੀ, ਦੂਜਾ ਮਿਲਣ ਦਾ ਜੀ।
ਦੂਜੇ ਮਿਲਣ ਦਾ।
ਤੇ ਅੱਜ ਆਪਾਂ ਰੂਬਰੂ ਗੱਲ ਵੀ ਕਰ ਲਈ ਜੀ।
ਬਹੁਤ ਬਹੁਤ ਮਿਹਰਬਾਨੀ। ਆਪਾਂ ਸੁਪਨੇ ਹੀ ਸਾਕਾਰ ਕਰਨ ਆਏ ਹਾਂ ਤੇ ਹੋਰ ਕੀ ਕਰਨਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਮੁਬਾਰਕਾਂ, ਬਹੁਤ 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 ਵਧਾਈਆਂ, ਧੰਨਵਾਦ, ਧੰਨਵਾਦ।
ਹਾਂਜੀ, thank you sir, thank you.
ਬਹੁਤ ਬਹੁਤ ਸ਼ੁਕਰੀਆ ਜੀ। ਅੱਗੇ ਕੈਂਡੀਡੇਟ ਜੀ ਪਲੀਜ਼ ਅੱਗੇ ਜੀ, ਉੱਪਰ ਪਹੁੰਚਣਾ ਜੀ, ਉਧਰ ਜੀ, ਇਸ ਰੋ ਦੇ ਵਿੱਚ ਜੀ, ਇੱਧਰ ਜੀ ਆ ਜਾਓ।
ਇੱਧਰ ਹੈ, ਇੱਧਰ ਆ, ਇੱਧਰ ਆ ਜਾ, ਇੱਧਰ ਆ ਲਓ।
ਤੁਸੀਂ ਜਿਸ ਤਰ੍ਹਾਂ ਦੱਸਿਆ ਨਾ, ਸਾਰਾ ਪੰਜਾਬ ਹੀ ਮੁੱਖ ਮੰਤਰੀ ਸਾਹਿਬ ਦਾ ਫੈਨ ਆ ਜੀ, ਅਸੀਂ ਵੀ ਬਹੁਤ ਫੈਨ ਆ। ਅੱਜ ਤੁਹਾਡੀਆਂ ਤਿੰਨ ਤਿੰਨ ਇੱਛਾਵਾਂ ਪੂਰੀਆਂ ਹੋ ਰਹੀਆਂ ਜੀ ਮੁੱਖ ਮੰਤਰੀ ਸਾਹਿਬ ਦੇ ਮੁਬਾਰਕ ਹੱਥੋਂ
ਹਾਂਜੀ ਹਾਂਜੀ,
ਸੀਗਾ ਸਰ
ਤੁਸੀਂ।
ਸਤਿ ਸ਼੍ਰੀ ਅਕਾਲ ਬਾਈ।
ਧੂਰੀ ਤੋਂ ਸਰ ਮੈਂ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਤੇ ਲੱਗੇ ਨੂੰ।
ਧੂਰੀ ਤੋਂ। ਅੱਛਾ, ਆਵਾਜ਼ ਥੋੜਾ ਜਿਹਾ
14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੇ ਜੀ।
ਜੀ।
14 ਸਾਲ ਬਾਅਦ ਅੱਜ ਮੇਰੀ ਤੁਸੀਂ ਸੁਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਕਿਹੜਾ ਪਿੰਡ ਹੈ?
ਧੂਰੀ ਤੋਂ ਸ਼ੇਰਪੁਰ ਸੋਢੀਆਂ ਜੀ, ਹਰਭਜਨ ਦਾ ਬੇਟਾ ਜੀ ਮੈਂ ਸੋਢੀਆਂ ਜੀ।
ਸ਼ੇਰਪੁਰ। ਹਾਂ, ਸ਼ੇਰਪੁਰ ਛੋਟੇ ਪਿੰਡ।
12 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਟੀ ਵੱਲੋਂ ਜੀ।
ਅੱਛਾ, ਤੇ ਹੁਣ ਕਿਹੜੀ ਨੌਕਰੀ ਜੁਆਇਨ ਕਰ ਰਹੇ?
ਮੈਂ ਸਰ ਫਾਇਰ ਡਰਾਈਵਰ ਜੀ।
ਅੱਛਾ, ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੂਸੇ ਜਾਂ ਕੋਈ ਇੱਧਰੋਂ ਉੱਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ?
ਹਾਂਜੀ, ਫਾਇਰ ਬ੍ਰਿਗੇਡ 'ਚ ਜੀ, ਮੰਤਰੀ ਸਾਹਿਬ ਦਾ। ਨਹੀਂ ਸਰ, 1 ਰੁਪਈਆ ਵੀ ਨਹੀਂ ਜੀ, ਕੋਈ ਸਿਫਾਰਸ਼ ਨਹੀਂ, ਕੋਈ ਰੁਪਈਆ ਨਹੀਂ ਸਰ, ਆਪਦੀ ਮਿਹਨਤ ਨਾਲ। ਨਹੀਂ ਜੀ ਨਹੀਂ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ। 14 ਸਾਲ ਬਾਅਦ ਸੁਣੀ ਹੈ ਜੀ ਨੇ।
ਚਲੋ ਬਹੁਤ, ਨਹੀਂ ਨਹੀਂ, ਕੋਈ ਨਹੀਂ, ਅਸਲ 'ਚ ਤੁਹਾਡੀ ਮਿਹਨਤ ਹੈ, ਅਸੀਂ ਸੁਣਨ ਵਾਲਾ ਤਾਂ ਪ੍ਰਮਾਤਮਾ ਹੈ। ਦੇਖੋ, ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ, ਪਰ ਘਰੇ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਵਧਾਈ ਦਿਓ।
ਹਾਂਜੀ ਹਾਂਜੀ ਹਾਂ, ਸਾਨੂੰ ਤੁਹਾਡੇ ਨਾਲ ਜੁੜਿਆਂ ਦਾ ਫਾਇਦਾ ਬਹੁਤ ਹੋਇਆ ਜੀ। ਨਹੀਂ ਹੁਣ ਤੱਕ ਕਿਤੇ ਪਿੱਛੇ ਸੀਗੇ ਜੀ, ਪੈਸੇ ਵਾਲੇ ਨੌਕਰੀ ਲੈ ਜਾਂਦੇ, ਅਸੀਂ ਰਹਿ ਜਾਂਦੇ ਸੀ।
ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਹੁਣ ਹੋਰ ਅੱਗੇ ਜਾਣਾ। ਔਰ ਇਸ ਮੈਂ ਅੱਜ ਇਹ ਵੀ ਕਹੂੰਗਾ ਤੁਹਾਨੂੰ, ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ, ਨਾ ਹੀ ਪਹਿਲੀ ਸਮਝਣਾ।
ਹਾਂਜੀ
ਹਜੇ ਹੋਰ ਪੜ੍ਹ ਕੇ ਹੋਰ ਜ਼ਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।
ਜੀ ਸਰ,
ਪੜ੍ਹ ਲਓ, ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਚਿੱਠੀ ਆਊਗੀ।
ਜੀ ਸਰ, thank you sir.
ਜਿੰਦਾਬਾਦ, ਬਹੁਤ ਬਹੁਤ ਧੰਨਵਾਦ।
ਅੱਗੇ ਜੀ ਕੋਈ ਉਮੀਦਵਾਰ ਬੋਲਣਾ?
ਇੱਧਰ ਮੁੰਡਾ ਖੜਾ, ਆਓ।
ਇੱਧਰ ਜੀ।
ਆਓ, ਕਾਫੀ ਦੇਰ ਤੋਂ ਮੁੰਡਾ ਹੱਥ ਖੜਾ। ਚਾਹ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ।
ਜੀ।
ਸਰ, ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ। 18 ਸਾਲ ਨੌਕਰੀ ਕੀਤੀ ਆਰਮੀ ਦੀ ਔਰ ਉਸ ਵਕਤ ਹਾਲਾਤ ਇਹੀ ਸੀਗੇ, ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ। ਮਜਬੂਰੀ ਇਹ ਸੀ ਕਿ ਸਰ, ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ, ਜੇਬੀਟੀ ਦੀ ਤਿਆਰੀ ਕੀਤੀ ਸੀਗੀ, ਪਰ ਉਦੋਂ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਸੀਗਾ ਨੌਕਰੀ ਦਾ, ਇੱਕ ਹੀ ਰਸਤਾ ਸੀ ਸਰ। ਤੇ ਫੌਜ ਵਿੱਚ ਨੌਕਰੀ ਕਰਕੇ ਸਰ, ਮੇਰੇ ਦਿਲ 'ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਵਿੱਚ ਨੌਕਰੀ ਮਿਲੇ। ਤੇ ਜਦੋਂ ਮੇਰੀ 15 ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਤੋਂ ਬਾਅਦ ਰਿਟਾਇਰਮੈਂਟ ਲੈ ਸਕਦਾ ਸੀ, ਮੇਰਾ ਹੱਕ ਸੀਗਾ। ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜ੍ਹਨਾ ਹੈ ਤੇ ਹੋਰ ਪੜ੍ਹ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ। ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ, ਉਦੋਂ ਵੀ ਮੌਕਾ ਮਿਲਿਆ ਸੀ ਮਤਲਬ, ਪਰ ਸਾਡਾ ਕੀ ਉਹੀ ਹੁੰਦਾ ਕਿ ਸਰ, ਜੇ ਫੌਜ ਵਿੱਚ ਰਹੇ ਤਾਂ ਸਿੱਧੇ ਸਾਦੇ ਸੰਤ ਸਿਪਾਹੀ ਹੈ। ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ, ਤੁਸੀਂ ਸੰਤ ਵੀ ਹੋ ਤੇ ਸਿਪਾਹੀ ਵੀ ਹੋ, ਲੜੋਗੇ ਵੀ ਤੇ ਸੰਤਾਂ ਵਾਂਗੂ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ। ਤੇ ਸਰ, ਉਦੋਂ ਮਤਲਬ ਸਰਕਾਰਾਂ ਦੇ ਹਾਲਾਤ ਇਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸਿਫਾਰਿਸ਼ ਸੀ, ਨਾ ਕੋਈ ਜੁਗਾੜ ਸੀ, ਨਾ ਕਿਸੇ ਨੂੰ ਦੇਣ ਦੀ ਪਾਵਰ ਸੀਗੀ ਇੰਨੀ ਕੁਛ। ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ, ਮੇਰੇ ਇਕੱਲੇ ਤੇ ਨਹੀਂ ਸਰ, ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ। ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ, ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ, ਉਹ ਜਿੰਨਾ ਪੜ੍ਹਿਆ ਲਿਖਦੇ ਹੋ ਉਹਦਾ ਰਿਜ਼ਲਟ ਜ਼ਰੂਰ ਮਿਲਦਾ। ਇਹ ਸੱਚਾਈ ਹੈ ਸਰ। ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਰ, ਮੈਨੂੰ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪੰਜਾਬ ਪਟਵਾਰੀ 'ਚ ਮੇਰੀ ਸਿਲੈਕਸ਼ਨ, ਪੰਜਾਬ ਪਟਵਾਰੀ 'ਚ ਸਿਲੈਕਸ਼ਨ ਹੋਈ ਸਰ, ਮਾਲ ਪਟਵਾਰੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ, ਮੈਂ ਆਪਣੇ ਘਰ।
ਤੇ ਫਿਰ ਜਦੋਂ ਪੇਪਰ ਦਿੱਤੇ ਤੋਂ ਬਾਅਦ ਘਰੇ ਚਿੱਠੀ ਆਈ ਜਾਂ ਕਿਵੇਂ ਹੋਇਆ? ਪਤਾ ਕਿਵੇਂ ਲੱਗਿਆ?
ਸਰ,
ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ?
ਸਰ, ਚਿੱਠੀ ਆਈ ਸੀ ਸਰ, ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ, ਮੇਲ ਵੀ ਆਈ, ਮੇਰੇ ਮੈਸੇਜ ਵੀ ਆਇਆ ਸੀ ਮੇਲ 'ਚ।
ਚਿੱਠੀ ਆਈ ਸੀ ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ।
ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ। ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ, ਮੈਂ ਚਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ, ਐਨਓਸੀ ਲੈ ਕੇ ਫੌਜ ਦੀ ਜੀ ਸਰ।
ਅੱਛਾ ਅੱਛਾ।
ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੇਰੀ ਇੱਛਾ ਸੀਗੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਦੇ ਵਿੱਚ ਰਹਾਂ। ਤੇ ਲੋਕ ਬਹੁਤ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਸਰ। ਮੇਰੇ ਭਾਣਜੇ ਭਾਣਜੇ ਵੀ ਆਈਲੈਟਸ ਕਰੀ ਬੈਠੇ ਆ, ਉਹਨਾਂ ਨੂੰ ਮੈਂ ਬੜਾ ਕਹਿਣਾ ਔਰ ਅਜੇ ਵੀ ਉਹਨਾਂ ਨੂੰ ਮੈਂ ਆਪਣੀ ਕਹਿਣਾ ਕਿ ਮੇਰੀ ਇੱਕ ਤੁਸੀਂ ਸੋਚ ਲੈ ਲਓ, ਜਿਵੇਂ ਆਪਣੇ ਮੰਤਰੀ ਸਾਹਿਬ ਦੀ ਸੋਚ ਹੈਗੀ ਕਿ ਬਾਹਰ ਦਾ ਸਮੁੰਦਰ ਲੁੜ ਰਿਹਾ, ਬਾਹਰ ਨੂੰ ਜਾ ਰਿਹਾ, ਤੇ ਆਪਣੇ ਪੰਜਾਬ ਵਿੱਚ ਰਹਿ ਕੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ। ਔਰ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਸਾਡੇ ਵੇਲੇ ਹਾਲਾਤ ਸੀ ਕਿ ਅਸੀਂ ਮਜਬੂਰੀ ਨੂੰ ਬਾਹਰ ਗਏ ਹਾਂ, ਅਸੀਂ ਫੌਜੀ ਲੱਗ ਗਏ ਹਾਂ, ਫੌਜ ਵਿੱਚ ਪਰਦੇਸ ਰਹੇ ਹਾਂ, ਤੇ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ। ਔਰ ਫੌਜ ਵਿੱਚ ਰਹਿ ਕੇ ਵੀ ਸਾਨੂੰ ਹਮੇਸ਼ਾ ਲਲਕ ਰਹਿੰਦੀ ਸੀ ਕਿ ਪੰਜਾਬ ਜਾਈਏ। ਜਦੋਂ 6 ਮਹੀਨਿਆਂ ਬਾਅਦ ਛੁੱਟੀ ਆਉਂਦੇ ਸੀ ਤੇ ਜਦੋਂ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਉਤਰਦੇ ਸੀ ਟ੍ਰੇਨ, ਤੇ ਉਤਰ ਕੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ ਕਿ ਆਪਦੀ ਧਰਤੀ ਤੇ ਪਹੁੰਚ ਗਏ ਹਾਂ। ਸਰ, ਬਹੁਤ ਮਾੜਾ ਬਾਹਰ ਡਿਊਟੀਆਂ ਹੁੰਦੀਆਂ ਸੀ, 72 72 ਘੰਟਿਆਂ ਦੀ ਪੈਟਰੋਲਿੰਗ ਵੀ ਜਾਂਦੇ ਸੀ, ਬਾਹਰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ।
ਪਰ ਫਿਰ ਵੀ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਸਰ। ਔਰ ਪੰਜਾਬ 'ਚ ਮੈਂ ਭਾਣਜੇ ਭਾਣਜੇ ਨੂੰ ਇਹ ਕਹਿਣਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਕਿਉਂ ਜਾਂਦੇ ਹੋ? ਜੇ ਕੁਝ ਕਰਨਾ ਚਾਹੁੰਦੇ, ਤੁਹਾਡੇ 'ਚ ਦਮ ਹੈਗਾ, ਤੁਹਾਡੀ ਸੋਚ ਹੈਗੀ ਹੈ, ਪੜ੍ਹਾਈ ਕਰਦੇ ਹੋ, ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤਾਂ ਆਪਣੇ ਪੰਜਾਬ ਵਿੱਚ ਕਰੋ। ਔਰ ਉਹਨਾਂ ਦੀ ਖੁਸ਼ਨਸੀਬੀਅਤ ਇਹ ਹੈ ਕਿ ਅੱਜ ਮੈਂ ਵੀ ਉਸ ਵਿੱਚ ਖੁਸ਼ਨਸੀਬ ਹਾਂ ਕਿ ਅੱਜ ਦੀ ਸਰਕਾਰ ਬਹੁਤ ਵਧੀਆ ਹੈ ਕਿ ਜਿਹਦੇ ਸਾਨੂੰ ਮੌਕਾ ਮਿਲਦਾ ਆਪਦੀ ਮਿਹਨਤ ਨੂੰ ਰੰਗ ਦੇਖਣ ਦਾ। ਅਸੀਂ ਅਗਰ ਮਿਹਨਤ ਕਰਦੇ ਹਾਂ ਤਾਂ ਫਲ ਜ਼ਰੂਰ ਮਿਲਦਾ sir. Thank you sir, thank you ਇਸ ਸਰਕਾਰ ਦਾ thank you ਬਹੁਤ ਬਹੁਤ।
ਦੇਸ਼ ਦੀ ਸੇਵਾ ਵੀ ਕੀਤੀ ਨਾਲ ਤੇ ਨਾ ਹੁਣ ਜਿਹੜਾ ਮਹਿਕਮਾ ਮਿਲਿਆ ਉਹ ਵੀ ਬੜਾ ਮਾਣ ਇੱਜ਼ਤ ਹੈ।
ਸਰ, ਬਿਲਕੁਲ ਸਰ,
ਲੋਕ ਡੀਸੀ ਨੂੰ ਵੀ ਕਹਿੰਦੇ ਤੂੰ ਕਿਹੜਾ ਪਟਵਾਰੀ ਲੱਗਿਆ।
Thank you sir.
ਸੋ ਹੁਣ ਜਿਹੜਾ ਉਹ ਵੀ ਤਨਦੇਹੀ ਨਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਫੌਜ ਦੇ ਵਿੱਚ ਕਿਹਾ ਜਾਂਦਾ ਕਿ ਇਮਾਨਦਾਰੀ ਨਾਲ ਕੰਮ ਕਰਨਾ, ਤੁਸੀਂ ਜੰਗਲਾਂ 'ਚ 72 72 ਘੰਟੇ ਪੈਟਰੋਲਿੰਗ ਕਰਕੇ ਦੇਸ਼ ਦੀ ਸੇਵਾ ਵੀ ਕੀਤੀ ਹੈ ਤੇ ਹੁਣ ਪੰਜਾਬ ਦੀ ਸੇਵਾ ਦਾ ਟਾਈਮ ਹੈ ਤੇ ਤੁਹਾਡੀ ਇੱਛਾ ਹੈ ਤਾਂ ਜ਼ਰੂਰ ਕਰੋ ਤੇ ਆਪਦਾ ਜਿਵੇਂ ਉਧਰ ਨਾਮ ਕਮਾਇਆ ਇੱਧਰ ਵੀ ਤੁਹਾਡਾ ਨਾਮ ਹੋਵੇ ਕਿ ਹਾਂਜੀ ਕੋਈ ਮੁੰਡਾ ਪਟਵਾਰੀ ਬਣਿਆ ਸਾਡੇ ਇਲਾਕੇ ਦਾ ਤੇ ਉਹਨੇ ਸਾਰਾ ਸੁਧਾਰ ਕੇ ਰੱਖਤਾ ਸਿਸਟਮ।
ਜੀ ਸਰ, ਸਰ, ਸਰ ਬਹੁਤ ਖੁਸ਼ ਨਸੀਬ sir. Sir
ਸੋ ਸਿਸਟਮ ਨੂੰ ਸੁਧਾਰਨ 'ਚ ਇਕੱਲਾ ਭਗਵੰਤ ਮਾਨ ਨਹੀਂ ਕੁਝ ਕਰ ਸਕਦਾ, ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸਾਰਿਆਂ ਨੂੰ ਐਫਰਟ ਕਰਨੀ ਪਊਗੀ, ਇੱਕ ਲਹਿਰ ਬਣਾਉਣੀ ਪਊਗੀ, ਇੱਕ ਮੁਹਿੰਮ ਬਣਾਉਣੀ ਪਊਗੀ ਔਰ ਤੁਸੀਂ ਉਸ ਮੁਹਿੰਮ ਦਾ ਇੱਕ ਹਿੱਸਾ ਹੋਵੋਗੇ।
thank you sir. Thank you sir. ਇੱਕ ਮੈਂ ਇਹੀ ਕਹਿਣਾ ਚਾਹੂੰਗਾ ਸਰ ਕਿ ਇਸ ਸਰਕਾਰ ਨੂੰ ਤਾਂ ਬਹੁਤ thank you ਬੋਲਦਾ, ਧੰਨਵਾਦ ਬੋਲਾਂਗਾ ਸਰ, ਹਮੇਸ਼ਾ ਯਾਦ ਰੱਖਾਂਗਾ। ਔਰ ਸਰ ਸਾਡੇ ਜੋ CM ਮਾਨ ਸਾਹਿਬ ਤੁਸੀਂ ਹੋ ਸਰ, ਤੁਹਾਡੀ ਸੋਚ ਨੂੰ ਸਲੂਟ ਕਰਦਾ ਸਰ 100%, ਕਿਉਂਕਿ ਤੁਹਾਡੀ ਸੋਚ ਬਹੁਤ ਵਧੀਆ ਹੈ। ਜੋ ਬਾਹਰ ਨੂੰ ਜਾ ਰਿਹਾ ਸੀ ਸਮੁੰਦਰ, ਉਹਨੂੰ ਤੁਸੀਂ ਬੰਨ ਪਾਤਾ, ਨੱਕਾ ਲਾਤਾ, ਹੁਣ ਬਾਹਰ ਜਾਣ ਲੋਕ ਬੰਦ ਹੋ ਗਏ ਸਰ, ਹੁਣ ਇਸੇ ਆਪਣੇ ਪੰਜਾਬ ਵਿੱਚ ਹੀ ਸੇਵਾ ਕਰਨਗੇ sir. Thank you sir.
ਨਹੀਂ, ਬਾਹਰ ਬੰਦ ਵੀ ਨਹੀਂ ਹੋਏ, ਬਾਹਰੋਂ ਆਉਣ ਵੀ ਲੱਗ ਗਏ ਕਿ ਅਸੀਂ ਹੁਣ ਵਾਪਸ ਆ ਰਹੇ ਹਾਂ।
ਆਉਣ ਵੀ ਲੱਗੇ sir. Thank you sir,
ਬਹੁਤ ਸਾਰੇ ਮੁੰਡੇ ਆਏ ਨੇ, ਮੈਨੂੰ ਮਿਲ ਕੇ ਵੀ ਗਏ ਨੇ, ਕੰਮਕਾਰ ਕਰਨਗੇ ਇੱਥੇ। ਤਾਂ ਆਪਾਂ ਪੰਜਾਬ ਨੂੰ ਠੀਕ ਕਰੀਏ। ਕਿਉਂ ਆਪਾਂ ਬਗਾਨੇ ਮੁਲਕਾਂ 'ਚ ਜਾ ਕੇ ਉੱਥੇ ਬਰਫਾਂ 'ਚ ਨਾ ਆਪਣੇ ਨਾਲ ਕੋਈ ਸੱਭਿਆਚਾਰ ਮਿਲਦਾ ਹੈ, ਨਾ ਉਹਨਾਂ ਨਾਲ ਕੋਈ ਬੋਲੀ ਮਿਲਦੀ ਹੈ, ਨਾ ਮੌਸਮ ਆਪਣੇ ਅਨੁਕੂਲ ਦਾ ਹੈ। ਆਪਣੇ ਕੋਲੇ ਸਾਰਾ ਕੁਝ ਹੈ ਇੱਥੇ ਧਰਤੀ ਤੇ, ਆਪਣੇ ਕੀ ਮਾੜਾ? ਸਿਸਟਮ ਹੀ ਖਰਾਬ ਸੀ, ਉਹ ਠੀਕ ਕਰ ਲਾਂਗੇ। ਆਪਣਾ ਘਰ ਹੀ ਠੀਕ ਕਰੀਏ, ਆਪਣੇ ਘਰ ਨੂੰ ਛੱਡ ਕੇ ਨਾ ਭੱਜੀਏ। ਸੋ ਬਹੁਤ ਬਹੁਤ ਧੰਨਵਾਦ, ਮੁਬਾਰਕਾਂ, ਮੁਬਾਰਕ।
thank you sir, thank you sir.
ਆਹ ਮੁੰਡਾ ਹੈ, ਆਹ ਮੁੰਡਾ
ਇਹਦੇ ਤੀਜੀ ਲਾਈਨ 'ਚ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨੀਸ਼ ਸ਼ਰਮਾ ਸਰ। ਸਰ ਮੈਂ ਰੈਵਨਿਊ ਪਟਵਾਰੀ ਜਲੰਧਰ ਤੋਂ ਆ ਵੈਸੇ ਮੈਂ, ਤੇ ਹੁਸ਼ਿਆਰਪੁਰ ਮੇਰੀ ਪੋਸਟਿੰਗ ਆਈ ਹੈ। ਤੇ ਸਰ 2021 ਚ ਮਾਸਟਰਸ ਕੀਤੀ ਸੀ ਮੈਂ, ਤੇ ਉਦੋਂ ਸਾਡੇ ਰੌਲਾ ਪਿਆ ਸੀ ਯੂਨੀਵਰਸਿਟੀ 'ਚ ਪੋਸਟਾਂ ਆਈਆਂ, ਸਾਰੇ ਕਹਿੰਦੇ ਪੈਸੇ ਦੇ ਕੇ ਲੱਗਦੇ ਆ, ਇੱਦਾਂ ਲੱਗਦੇ, ਇੱਦਾਂ ਲੱਗਦੇ ਆ। ਆਪਾਂ ਵੀ ਉਦੋਂ ਤਿਆਰੀ ਕਰਨੀ ਸ਼ੁਰੂ ਕਰਤੀ ਬਾਹਰ।
ਨਹੀਂ, ਪੈਸੇ ਦੀ ਤਿਆਰੀ ਕਰਨੀ ਸ਼ੁਰੂ ਕਰ।
ਨਹੀਂ, ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਆਪਾਂ।
ਅੱਛਾ, ਪੇਪਰ ਆ ਗਏ। ਮੈਂ ਕਿਹਾ ਕਿਤੇ ਕਹਿਣਾ ਵੀ ਪੈਸੇ ਦੇ ਕੇ ਲੱਗ ਜਾ, ਤਾਂ ਵੀ ਤਿਆਰੀ ਸ਼ੁਰੂ ਕਰਤੀ।
ਨਹੀਂ, ਪੇਪਰ ਦੀ ਤਿਆਰੀ ਫਿਰ ਸ਼ੁਰੂ ਕੀਤੀ ਆਪਾਂ, ਹਨਾ। ਫਿਰ ਮਤਲਬ 3 ਸਾਲ ਬਾਅਦ 2024 ਚ ਹੁਣ ਮੇਰਾ ਰੈਵਨਿਊ ਪਟਵਾਰੀ ਚ ਨਾਮ ਆ ਗਿਆ। ਬਾਹਰ ਜਾਣ ਦਾ ਵੀ ਪਲਾਨ ਸੀਗਾ, ਪਰ ਸਰ ਉਹ ਫਿਰ ਮਨ ਜਿਹਾ ਨਹੀਂ ਕਰਦਾ ਸੀ ਕਿ ਬਾਹਰ ਜਾ ਕੇ ਕਰਾਂਗੇ ਕੀ। ਪਰ ਇਹ ਹੈ ਕਿ ਤੁਹਾਡੀ ਸਰਕਾਰ ਨੇ ਮੌਕਾ ਦਿੱਤਾ ਤੇ ਬਹੁਤ ਬਹੁਤ ਖੁਸ਼ੀ ਹੈ ਸਰ ਇਸ ਗੱਲ ਦੀ ਕਿ ਪਟਵਾਰੀ 'ਚ ਸਾਡਾ ਨਾਮ ਆ ਗਿਆ ਤੇ ਕਿਸੇ ਨੇ ਨਾ ਕੋਈ ਪੈਸਾ ਲੱਗਾ, ਨਾ ਕੁਛ ਹੋਇਆ, ਨਾ ਸਿਫਾਰਸ਼। ਜਿੱਦਾਂ ਪੇਪਰ 'ਚ ਪੜਿਆ ਸੀਗਾ, ਜਿੱਦਾਂ ਪ੍ਰੀਵੀਅਸ ਈਅਰ ਦਾ ਐਨਾਲਿਸਿਸ ਸੀਗਾ, ਸੇਮ ਉੱਦਾਂ ਦਾ ਹੀ ਪੇਪਰ, ਮਤਲਬ ਉੱਦਾਂ ਦਾ ਹੀ ਦੇਖਣ ਨੂੰ ਮਿਲਿਆ ਤੇ ਬੜਾ ਵਧੀਆ ਲੱਗਾ ਕਿ ਬਿਨਾਂ ਪੈਸਿਆਂ ਤੋਂ ਵੀ ਸਿਲੈਕਸ਼ਨ ਹੋਈ ਸਾਡੀ ਸਾਰਿਆਂ ਦੀ। ਤੇ ਮਤਲਬ ਕਾਫੀ ਯੂਨੀਵਰਸਿਟੀ 'ਚ ਵੀ ਜਿੱਦਾਂ ਕਾਫੀ ਨਾਲ ਦੇ ਮੁੰਡਿਆਂ ਦੀ ਵੀ ਸਿਲੈਕਸ਼ਨਾਂ ਹੋਈਆਂ, ਆਸੇ-ਪਾਸੇ ਬਹੁਤਾਂ ਦੀ ਦੇਖੀਆਂ ਆਪਾਂ ਸਿਲੈਕਸ਼ਨਾਂ ਹੁੰਦੀਆਂ ਜਿਹੜੇ ਨਾਲ ਪੜ੍ਹਦੇ ਸੀ, ਲਗਭਗ ਸਾਰਿਆਂ ਨੂੰ ਮਤਲਬ ਇਸ ਟਾਈਮ ਤੇ ਨੌਕਰੀ ਤੁਸੀਂ ਦਵਾਤੀ ਹੈ ਜੀ।
ਵੈਰੀ ਗੁੱਡ, ਤਰੱਕੀ ਕਰੋ, ਬਹੁਤ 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 ਵਧੀਆ।
ਇਹ ਬਹੁਤ ਬਹੁਤ ਖੁਸ਼ੀ ਦੀ ਗੱਲ।